ਸਤਿਗੁਰਾਂ ਦੀ ਇਲਾਹੀ ਬਾਣੀ, ਨਿਰੰਕਾਰੀ ਬਾਣੀ ਦੀ ਵਿਚਾਰ ਆਪਾਂ ਨਾਲ ਕਰਨੀ ਹੈ। ਸਤਿਗੁਰੂ ਜੀਆਂ ਦੇ ਪਾਵਨ ਸ਼ਬਦਾਂ ਦੀ ਜੋ ਵਿਚਾਰ ਚੱਲ ਰਹੀ ਹੈ ਦੇਵਗੰਧਾਰੀ ਰਾਗ ਦੇ ਅੰਦਰ, ਅੱਜ ਦੂਸਰਾ ਸ਼ਬਦ ਹੈ, ਦੂਸਰਾ ਸ਼ਬਦ। ਸਤਿਗੁਰੂ ਜੀ ਕਹਿੰਦੇ ਨੇ ਦੇਵਗੰਧਾਰੀ ਮਹੱਲਾ ਨੌਵਾਂ, ਨੌਵੇਂ ਮਹੱਲੇ ਭਾਵ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਹਿਬ ਕਹਿੰਦੇ, ਸਭ ਕਿਛ ਜੀਵਤ ਕੋ ਬਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ, ਅਰ ਫੁਨ ਹਰ ਫੁਨ ਗ੍ਰਹਿ ਕੀ ਨਾਰ। ਸਭ ਕਿਛ ਜੀਵਤ ਕੋ ਵਿਵਹਾਰ। ਵਿਵਹਾਰ ਦਾ ਅਰਥ ਹੈ ਵਰਤਨ ਵਿਹਾਰ, ਵਰਤਨ ਵਿਹਾਰ। ਹੁਣ ਵਰਤਨ ਵਿਹਾਰ ਜਿਹੜਾ ਸੰਸਾਰ ਦਾ ਹੈ ਨਾ, ਜਾਂ ਪਰਿਵਾਰ ਦਾ ਹੈ, ਉਹ ਕਦੋਂ ਤੱਕ ਹੈ? ਜਦੋਂ ਤੱਕ ਸਵਾਸ ਚੱਲਦੇ ਆ, ਜਦੋਂ ਤੱਕ ਸਵਾਸ ਚੱਲਦੇ ਆ। ਕਿਉਂਕਿ ਸਵਾਸ ਚੱਲਦੇ ਆ ਤਾਂ ਹੀ ਉਹ ਸਾਡੇ ਕਿਸੇ ਗੱਲ ਦਾ ਜਵਾਬ ਦੇ ਪਾਊਗਾ, ਸਾਡੇ ਕਿਸੇ ਕੰਮ ਨੂੰ ਸਵਾਰ ਪਾਏਗਾ, ਸਾਡੇ ਨਾਲ ਕੋਈ ਸਲਾਹ ਕਰ ਪਾਏਗਾ, ਸਾਨੂੰ ਕੋਈ ਸਲਾਹ ਦੇ ਸਕੇਗਾ। ਇਹ ਆਪਾਂ ਸੰਸਾਰਕ ਤੌਰ ਤੇ ਵਿਚਾਰ ਕਰਦੇ ਪਏ ਆ ਕਿ ਸੰਸਾਰੀ ਤੌਰ ਤੇ ਵਿਵਹਾਰ ਵਿਵਹਾਰ ਕੀ ਹੈ? ਕਿਸੇ ਦੇ ਨਾਲ ਵਰਤਨ ਵਿਹਾਰ ਕਰਨਾ, ਕਿਸੇ ਕੋ ਕੁਝ ਲੈਣਾ ਕੁਝ ਦੇਣਾ, ਕਿਸੇ ਦੇ ਨਾਲ ਕੋਈ ਗੱਲ ਕਰਨੀ, ਬਾਤ ਕਰਨੀ, ਕਦੋਂ ਹੈ? ਕਹਿੰਦੇ ਸਭ ਕਿਛ ਜੀਵਤ ਕੋ ਵਿਵਹਾਰ। ਇਹ ਸਭ ਕੁਝ ਜਿਉਂਦਿਆਂ ਦਾ ਹੀ ਮੇਲ ਜੋਲ ਹੈ, ਜਿਉਂਦਿਆਂ ਦਾ, ਜੀਵਤ ਕੋ, ਜੀਵਤ ਕੋ। ਮੋਏ ਨੇ ਅੱਜ ਤੱਕ ਕਦੀ ਕਿਸੇ ਦਾ ਕੁਝ ਨਹੀਂ ਸਵਾਰਿਆ। ਮੋਏ ਨੂੰ ਲੱਖਾਂ ਆਵਾਜ਼ਾਂ ਮਾਰ ਲਓ, ਕੋਈ ਜਵਾਬ ਨਹੀਂ ਆਉਂਦਾ। ਲੱਖਾਂ ਵਾਰ ਉਹਦੇ ਵੱਲ ਦੇਖ ਲਓ, ਅੱਗੋਂ ਉਹ ਪਲਕ ਨਹੀਂ ਝਪਕਦਾ। ਲੱਖਾਂ ਉਹਦੇ ਕੰਨਾਂ 'ਚ ਆਵਾਜ਼ਾਂ ਦੇ ਦਿਓ, ਕੁਝ ਨਹੀਂ ਜੇ ਸੁਣਦਾ, ਕੁਝ ਨਹੀਂ ਸੁਣਦਾ। ਕਿਉਂ? ਕਿਉਂਕਿ ਜੀਵਤ ਨਹੀਂ ਹੈ, ਜੀਵਤ ਨਹੀਂ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਵਨ ਦਾ ਸੱਚ ਬਿਆਨ ਕਰ ਰਹੇ ਨੇ, ਅੰਤ ਬਿਆਨ ਕਰ ਰਹੇ ਨੇ। ਭਲਿਆ ਧਿਆਨ ਚ ਕਰ ਲੈ, ਇਸ ਸੰਸਾਰ ਦੇ ਅੰਦਰ ਜਿਤਨੀ ਵੀ ਕਾਰ ਵਿਹਾਰ ਨੇ ਨਾ, ਸਭ ਕੁਝ ਜਿਉਂਦਿਆਂ ਦੇ ਨੇ, ਜਿਉਂਦਿਆਂ ਦੇ। ਮਾਤ ਪਿਤਾ ਭਾਈ ਸੁਤ ਬੰਧਪ, ਮਾਤਾ ਪਿਤਾ ਭਾਈ ਭਰਾ ਸੁਤ ਪੁੱਤਰ ਬੰਧਪ, ਰਿਸ਼ਤੇਦਾਰ ਸਾਕ ਸੰਬੰਧੀ। ਅਰ ਫੁਨ ਗ੍ਰਹਿ ਕੀ ਨਾਰ, ਨਾਰ ਗ੍ਰਹਿ ਕੀ ਨਾਰ ਭਾਵ ਘਰ ਦੀ ਇਸਤਰੀ, ਘਰ ਵਾਲੀ।
ਕਹਿੰਦੇ ਇਹਨਾਂ ਦੇ ਵਿੱਚੋਂ ਭਾਵੇਂ ਤੇਰੇ ਰਿਸ਼ਤੇਦਾਰ ਨੇ, ਭਾਵੇਂ ਤੇਰੇ ਘਰ ਦੇ ਨੇ, ਤੇਰੇ ਭਰਾ ਨੇ, ਪੁੱਤਰ ਨੇ, ਮਾਤਾ ਪਿਤਾ ਨੇ, ਕੋਈ ਵੀ, ਇਹਨਾਂ ਦਾ ਵਿਵਹਾਰ ਕੀ ਹੈ? ਕੇਵਲ ਤੇ ਕੇਵਲ ਜੀਵਤ ਕੋ, ਜਿਉਂਦਿਆਂ। ਤਨ ਤੇ ਪ੍ਰਾਣ ਹੋਤ ਜਬ ਨਿਆਰੇ। ਨਿਆਰੇ, ਨਿਆਰੇ ਤੋਂ ਭਾਵ ਵੱਖਰੇ, ਵੱਖਰੇ। ਕਹਿੰਦੇ ਤਨ ਤੋਂ ਜਦੋਂ ਪ੍ਰਾਣ ਵੱਖਰੇ ਹੋ ਜਾਂਦੇ ਨੇ ਨਾ, ਜਦੋਂ ਹੰਸ ਉਡਾਰੀ ਮਾਰ ਜਾਂਦਾ ਹੈ, ਕਾਇਆ ਰਹਿ ਜਾਂਦੀ ਹੈ, ਸਰੀਰ ਰਹਿ ਜਾਂਦਾ ਹੈ, ਵਿੱਚੋਂ ਜੋਤ ਨਿਕਲ ਜਾਂਦੀ ਹੈ, ਆਤਮਾ ਨਿਕਲ ਜਾਂਦੀ ਹੈ। ਕਹਿੰਦੇ ਤਨ ਤੇ ਪ੍ਰਾਣ ਹੋਤ ਜਬ ਨਿਆਰੇ, ਮੌਤ ਦੇ ਆਉਣ ਤੇ ਇਹ ਸਰੀਰ ਵਿੱਚੋਂ, ਜਿੰਦ ਵਿੱਚੋਂ, ਸਰੀਰ ਵਿੱਚੋਂ ਆਤਮਾ ਜਿਹੜੀ ਏ, ਜਿੰਦ ਜਿਹੜੀ ਏ, ਵੱਖਰੀ ਹੋ ਜਾਂਦੀ ਸਰੀਰ ਨਾਲੋਂ। ਟੇਰਤ ਪ੍ਰੇਤ ਪੁਕਾਰ। ਟੇਰਤ ਤੋਂ ਭਾਵ ਹੈ ਆਖਦੇ ਨੇ, ਪ੍ਰੇਤ ਤੋਂ ਭਾਵ ਹੈ, ਪ੍ਰੇਤ ਸ਼ਬਦ ਵੈਸੇ ਆਪਾਂ ਭੂਤ ਪ੍ਰੇਤ ਲਈ ਵੀ ਵਰਤਦੇ ਹਾਂ, ਭੂਤ ਪ੍ਰੇਤ ਲਈ ਵੀ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਵੀ ਗੁਜ਼ਰ ਗਿਆ ਏ, ਇਹ ਗੁਜ਼ਰ ਚੁੱਕਾ ਏ, ਇਹ ਜਾ ਚੁੱਕਾ ਏ, ਇਹ ਹੈ ਨਹੀਂ ਇੱਥੇ। ਫਿਰ ਇਹ ਪੁਕਾਰ ਪੁਕਾਰ ਕੇ ਆਖਦੇ ਨੇ ਕਿ ਗੁਜ਼ਰ ਚੁੱਕਿਆ ਏ, ਗੁਜ਼ਰ ਚੁੱਕਿਆ ਏ। ਭਾਵ ਸਿੱਧੇ ਸ਼ਬਦਾਂ 'ਚ ਕਹੀਏ ਮਰ ਚੁੱਕਿਆ ਏ, ਮਰ ਚੁੱਕਿਆ ਏ। ਇਹ ਹੁਣ ਕੇਵਲ ਸਰੀਰ ਰਹਿ ਗਿਆ, ਸਰੀਰ ਨਾਲੋਂ ਜਿਹੜੀ ਜਿੰਦ ਆ, ਜਿਹੜੇ ਸਵਾਸ ਨੇ, ਜਿੰਨਾ ਸਿਰ ਤੇ ਇਹ ਖੜਾ ਸੀਗਾ, ਉਹ ਨਿਕਲ ਚੁੱਕੇ ਨੇ। ਫਿਰ ਫਿਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਭਈ ਧਿਆਨ ਕਰੀ, ਆਧ ਘੜੀ ਕੋ ਨਹਿ ਰਾਖੈ। ਆਧ ਘੜੀ, ਅੱਧੀ ਘੜੀ ਵੀ ਕੋਈ ਵੀ ਸੰਬੰਧੀ ਤੈਨੂੰ ਘਰ ਨਹੀਂ ਰੱਖਦਾ, ਕੋਈ ਵੀ ਸਾਕ ਸੰਬੰਧੀ ਤੈਨੂੰ ਘਰ ਨਹੀਂ ਰੱਖਦਾ। ਘਰ ਤੇ ਦੇਤ ਨਿਕਾਰ, ਘਰ ਤੇ ਦੇਤ ਨਿਕਾਰ। ਕਹਿੰਦੇ ਬਹੁਤ ਸੰਗੀ ਸਾਥੀ ਸੀ ਨਾ ਜਿਹੜੇ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪ੍ਰੇਤ ਪ੍ਰੇਤ ਕਹਿ ਕੇ ਕਿ ਗੁਜ਼ਰ ਗਿਆ, ਗੁਜ਼ਰ ਗਿਆ, ਇਹ ਦੂਰ ਹੋ ਗਈ। ਵੀ ਹੁਣ ਸਰੀਰ ਦੇ ਨੇੜੇ ਵੀ ਨਹੀਂ ਜਾਣ ਦਿੰਦੇ, ਵੀ ਸਰੀਰ ਦੇ ਨੇੜੇ ਜਾਓਗੇ ਤੇ ਕਿਤੇ ਆਤਮਾ ਹੀ ਨਾ ਆ ਜਾਵੇ। ਸਰੀਰ ਤੋਂ ਵੀ ਹੁਣ ਡਰ ਲੱਗਣ ਲੱਗ ਪੈਂਦਾ, ਡਰ। ਉਹੀ ਸਰੀਰ ਜਿਸ ਸਰੀਰ ਦੇ ਮੋਢਿਆਂ ਤੇ ਚੜ੍ਹਦੇ ਸੀ, ਜਿਸ ਸਰੀਰ ਦੇ ਨਾਲ ਬੱਚੇ ਵੀ ਲਾਡ ਲਡਾਉਂਦੇ ਸੀ, ਜਿਸ ਸਰੀਰ ਤੇ ਬਾਲਾਂ ਨੇ, ਬੱਚਿਆਂ ਨੇ ਝੂਟੇ ਲਏ, ਹੂਟੇ ਲਏ, ਉਹ ਸਭ ਹੁਣ ਪਰਾਏ ਹੋ ਗਏ, ਕੋਈ ਨੇੜੇ ਨਹੀਂ ਜਾਂਦਾ ਤੇ ਨਾ ਕੋਈ ਜਾਣ ਦਿੰਦਾ ਹੈ। ਜੇ ਕੋਈ ਜਾਣਾ ਵੀ ਚਾਹੇ ਨਾ, ਪਿੱਛੇ ਖਿੱਚ ਲੈਂਦੇ ਨੇ, ਕਹਿੰਦੇ ਕੋਲ ਨਹੀਂ ਜਾਣਾ, ਕੋਲ ਨਹੀਂ ਜਾਣਾ। ਕਿਉਂ ਨਹੀਂ ਜਾਣਾ? ਕਿਉਂਕਿ ਹੁਣ ਪ੍ਰੇਤ ਦਿਖਾਈ ਦੇ ਰਿਹਾ ਹੈ, ਹੁਣ ਗੁਜ਼ਰ ਚੁੱਕਿਆ ਦਿਖਾਈ ਦੇ ਰਿਹਾ ਹੈ। ਤੇ ਸਤਿਗੁਰੂ ਕਹਿੰਦੇ ਇੱਕ ਘੜੀ ਕੀ ਤੈਨੂੰ ਅੱਧੀ ਘੜੀ ਵੀ ਰੱਖਣ ਨੂੰ ਤਿਆਰ ਨਹੀਂ ਹੈ ਘਰੇ। ਆਧ ਘੜੀ ਕੋਊ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਘੜੀ ਭਰ ਲਈ ਵੀ ਤੈਨੂੰ ਕੋਈ ਰੱਖਦਾ ਨਹੀਂ, ਘਰੋਂ ਬਾਹਰ ਕੱਢ ਦਿੰਦੇ ਨੇ, ਘਰੋਂ ਬਾਹਰ। ਅੰਦਰ ਕਮਰੇ ਦੇ ਵਿੱਚ ਕੋਈ ਪ੍ਰਾਣੀ ਪ੍ਰਾਣ ਤਿਆਗ ਦੇਵੇ ਨਾ, ਤੇ ਮੰਜਾ ਬਾਹਰ ਲੈ ਆਉਂਦੇ ਆ, ਮੰਜਾ ਬਾਹਰ ਕਮਰੇ ਚੋਂ ਵੀ, ਤੇ ਬਾਹਰ ਲਿਆ ਕੇ ਫਿਰ ਇਹ ਕਹਿੰਦੇ ਵੀ santhya ਨਾ ਹੋ ਜਾਵੇ, ਸ਼ਾਮ ਨਾ ਪੈ ਜਾਵੇ, ਭੂਆ ਮਾਸੀਆਂ ਧੀਆਂ ਨੂੰ ਤੁਰੰਤ ਖਬਰ ਕਰੋ ਵੀ ਉਹ ਪਹੁੰਚ ਜਾਣ ਸ਼ਾਮ ਤੋਂ ਪਹਿਲਾਂ ਪਹਿਲਾਂ, ਤੇ ਆਪਾਂ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਇਸ ਸਰੀਰ ਦੀ ਸੰਭਾਲ ਕਰਨੀ ਹੈ, ਇਸ ਸਰੀਰ ਦੀ ਸੰਭਾਲ ਕਰਨੀ ਹੈ। ਸਰਪੈ ਸਰਪੈ ਸਦਾ ਸਦਾ ਏਵੈ ਗਈ ਵਿਹਾਏ, ਨਾਨਕ ਕਿਸ ਨੂੰ ਆਖੀਏ ਬਿਨ ਪੁੱਛਿਆ ਹੀ ਲੈ ਜਾਏ। ਉਹ ਪੁੱਛਦਾ ਥੋੜਾ ਕਿਸੇ ਨੂੰ, ਨਾ ਕਿਸੇ ਨੂੰ ਦੱਸਦਾ ਹੈ। ਉਹ ਤੇ ਕਹਿੰਦਾ ਰਾਣਾ ਰਾਉ ਨਾ ਕੋ ਰਹਿ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੱਧੈ ਧੀਰ। ਕੋਈ ਸਥਿਰ ਨਹੀਂ ਰਹਿਣਾ ਇੱਥੇ ਪਈ, ਆਪੋ ਆਪਣੀ ਵਾਰੀ ਅਨੁਸਾਰ ਇਸ ਸੰਸਾਰ ਤੋਂ ਕੂਚ ਕਰਨਾ ਪੈਣਾ, ਜਾਣਾ ਪੈਣਾ ਹੈ। ਇਹ ਚੇਤੇ ਰੱਖੀਏ, ਯਾਦ ਰੱਖੀਏ। ਇਹ ਜਦ ਗੱਲ ਕੀਤੀ ਜਾ ਰਹੀ, ਸਾਡੇ ਸਾਰਿਆਂ ਲਈ ਗੱਲ ਕੀਤੀ ਜਾ ਰਹੀ ਏ ਵੀ ਆਦ ਘੜੀ ਕੋ ਨਾ ਰੱਖੇ ਘਰ ਤੇ ਦੇ ਤੇ ਨਿਕਾਰ। ਤੇ ਫਿਰ ਇੱਕ ਉਦਾਹਰਨ ਦਿੱਤੀ ਮੇਰੇ ਸਤਿਗੁਰੂ ਜੀ ਨੇ, ਕਹਿੰਦੇ ਜਗ ਰਚਨਾ ਜੇ ਦੇਖੋ ਵਿਚਾਰ। ਇਹ ਜਿਹੜੀ ਜੱਗ ਦੀ ਰਚਨਾ ਹੈ ਨਾ, ਇਹਨੂੰ ਆਪਣੇ ਹਿਰਦੇ ਦੇ ਵਿੱਚ ਵਿਚਾਰ ਕੇ ਵੇਖ ਲਵੋ ਕਿ ਇਹ ਜਗਤ ਦੀ ਖੇਡ ਜਿਹੜੀ ਹੈ ਨਾ, ਇਹ ਠੱਗ ਨੀਰੇ ਵਾਂਗ ਹੈ, ਠੱਗ ਨੀਰੇ ਵਾਂਗ। ਠੱਗ ਨੀਰੇ ਪਤਾ ਕਿਹਨੂੰ ਕਿਹਾ ਜਾਂਦਾ ਹੈ? ਠੱਗਣ ਵਾਲੀ ਬੂਟੀ। ਠੱਗ ਨੀਰੇ, ਨੀਰੇ ਤੋਂ ਭਾਵ ਪਾਣੀ, ਠੱਗਣ ਵਾਲਾ ਪਾਣੀ। ਠੱਗਣ ਵਾਲਾ ਪਾਣੀ ਕਿੱਥੇ ਹੁੰਦਾ ਹੈ? ਮਾਰੂਥਲ 'ਚ, ਮਾਰੂਥਲ 'ਚ। ਹੁਣ ਤੁਸੀਂ ਕਹੋਗੇ ਵੀ ਮਾਰੂਥਲ 'ਚ ਤੇ ਪਾਣੀ ਹੁੰਦਾ ਹੀ ਨਹੀਂ। ਠੱਗਣ ਵਾਲਾ ਪਾਣੀ ਮਾਰੂਥਲ 'ਚ ਹੈ। ਮ੍ਰਿਗ ਤ੍ਰਿਸ਼ਨਾ ਜਿਉ, ਮ੍ਰਿਗ ਜਿਹੜਾ ਏ, ਹਿਰਨ ਜਿਹੜਾ ਏ ਪਿਆਸਾ ਏ, ਮਾਰੂਥਲ ਦੇ ਵਿੱਚ ਹੈ ਤੇ ਦੂਰ ਦੇਖਦਾ ਏ ਤੇ ਉਹਨੂੰ ਤਲਾਬ ਦਿਖਾਈ ਦਿੰਦਾ ਹੈ, ਪਾਣੀ ਦਿਖਾਈ ਦੇ ਰਿਹਾ ਹੈ। ਉਹ ਭੱਜਦਾ ਹੈ, ਦੌੜਦਾ ਹੈ, ਜਿਉਂ-ਜਿਉਂ ਉਹ ਦੌੜੀ ਜਾਂਦਾ ਤਿਉਂ-ਤਿਉਂ ਪਾਣੀ ਦੌੜੀ ਜਾਂਦਾ ਹੈ, ਤਿਉਂ-ਤਿਉਂ ਪਾਣੀ ਅੱਗੇ ਚਲੀ ਜਾਂਦਾ ਹੈ।
ਜੇਠ ਦੇ ਮਹੀਨਿਆਂ ਦੇ ਅੰਦਰ ਸੜਕਾਂ ਤੇ ਵੀ ਕਈ ਵਾਰ ਨਾ ਗੱਡੀ ਚਲਾਉਂਦੇ ਆ, ਦੂਰੋਂ ਐ ਪ੍ਰਤੀਤ ਹੁੰਦਾ ਵੀ ਜਿਵੇਂ ਅੱਗੇ ਪਾਣੀ ਹੈ, ਮੀਂਹ ਪੈ ਕੇ ਹਟਿਆ ਸ਼ਾਇਦ ਅੱਗੇ। ਉਹ ਜਦੋਂ ਕੋਲ ਜਾਂਦੇ ਆ ਕੋਈ ਪਾਣੀ ਨਹੀਂ। ਉਹ ਸੂਰਜ ਦੀ ਚਮਕ ਹੀ ਸੜਕ ਦੇ ਉੱਪਰ ਪਈ ਹੋਈ ਲੁੱਕ ਨੂੰ ਇਦਾਂ ਚਮਕਾਉਂਦੀ ਹੈ ਜਿਵੇਂ ਪਾਣੀ ਪ੍ਰਤੀਤ ਹੋਵੇ। ਮਾਰੂਥਲ ਦੇ ਵਿੱਚ ਵੀ ਉਹ ਰੇਤ ਇੰਜ ਚਮਕਦੀ ਹੈ ਜਿਵੇਂ ਪਾਣੀ ਹੋਵੇ। ਹਿਰਨ ਨੂੰ ਉਹ ਠੱਗਦੀ ਏ, ਠੱਗ ਨੀਰੇ, ਉਹ ਪਾਣੀ ਠੱਗਦਾ ਹੈ, ਠੱਗਦਾ ਹੈ। ਅੱਗੇ ਚਲੀ ਜਾਂਦਾ, ਉਹ ਅੱਗੇ ਭੱਜੀ ਜਾਂਦਾ ਹੈ, ਹੋਰ ਅੱਗੇ ਭੱਜੀ ਜਾਂਦਾ। ਇਦਾਂ ਹਿਰਨ ਸਾਧ ਸੰਗਤ ਜੀ ਦੌੜ ਦੌੜ ਕੇ, ਭੱਜ ਭੱਜ ਕੇ ਥੱਕ ਜਾਂਦਾ ਹੈ, ਥੱਕ ਜਾਂਦਾ ਹੈ। ਆਖਰਕਾਰ ਆਪਣੀ ਉਹ ਜਿੰਦ ਜਾਨ ਗਵਾ ਬੈਠਦਾ ਹੈ। ਕਹਿੰਦੇ ਮ੍ਰਿਗ ਤ੍ਰਿਸ਼ਨਾ ਜੋ ਜਗ ਰਚਨਾ ਜਿਹ, ਕਹਿੰਦੇ ਜਿਵੇਂ ਮ੍ਰਿਗ ਤ੍ਰਿਸ਼ਨਾ ਆ ਨਾ, ਇਦਾਂ ਹੀ ਇਹ ਜੱਗ ਦੀ ਰਚਨਾ ਆ। ਇਹ ਸੰਸਾਰ ਦੇ ਵਿੱਚ ਜਗਤ ਠੱਗ ਨੀਰੇ ਵਾਂਗ ਹੈ। ਜਿਵੇਂ ਤ੍ਰਿਹਾਇਆ ਹਿਰਨ ਮਾਰੂਥਲ ਦੇ ਵਿੱਚ ਪਾਣੀ ਦੇ ਪਿੱਛੇ ਦੌੜਦਾ ਏ ਤੇ ਦੌੜਨ ਦੇ ਵੇਲੇ ਉਹ ਧੋਖਾ ਖਾਂਦਾ ਏ, ਤੇ ਮਨੁੱਖ ਮਾਇਆ ਦੇ ਪਿੱਛੇ ਦੌੜਦਾ ਦੌੜਦਾ ਆਤਮਿਕ ਮੌਤੇ ਮਰ ਜਾਂਦਾ ਏ। ਆਤਮਿਕ ਮੌਤੇ ਭੱਜ ਭੱਜ ਕੇ, ਦੌੜ ਦੌੜ ਕੇ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਂ ਤੇ ਹੋਤ ਉਧਾਰ। ਕਹੋ ਨਾਨਕ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿ ਰਹੇ ਨੇ ਕਿ ਪਰਮਾਤਮਾ ਦਾ ਨਾਮ ਸਦਾ ਪਰਮਾਤਮਾ ਦੇ ਨਾਮ ਨੂੰ ਜਪਿਆ ਕਰ, ਪਰਮਾਤਮਾ ਦੇ ਨਾਮ ਦਾ ਭਜਨ ਕਰਿਆ ਕਰ। ਭਜ ਰਾਮ ਨਾਮ ਨਿਤ ਨਿਤ, ਹਰ ਸਮੇਂ, ਹਰ ਘੜੀ, ਹਰ ਰੋਜ਼। ਜਾਂ ਤੇ ਹੋਤ ਉਧਾਰ, ਜਿਹਦੀ ਬਰਕਤ ਦੇ ਨਾਲ ਸੰਸਾਰ ਦੇ ਮੋਹ ਤੋਂ ਤੇਰਾ ਪਾਰ ਉਤਾਰਾ ਹੋ ਜਾਵੇਗਾ, ਤੇਰਾ ਉਧਾਰ ਹੋ ਜਾਵੇਗਾ। ਹੋਤ ਉਧਾਰ, ਪਾਰ ਉਤਾਰਾ, ਇਸ ਲੋਕ ਤੋਂ ਪਰਲੋਕ ਦੇ ਵਿੱਚ ਨਿਵਾਸ। ਲੋਕ ਵੀ ਸਵਰ ਜੇਗਾ, ਪਰਲੋਕ ਵੀ ਸਵਰ ਜੇਗਾ। ਮੇਰੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਹਨਾਂ ਪਾਵਨ ਸ਼ਬਦਾਂ ਦੇ ਅੰਦਰ ਸਤਿਗੁਰੂ ਜੀ ਇਹ ਬਖਸ਼ਿਸ਼ਾਂ ਕਰਦੇ ਨੇ। ਜੀਵਨ ਦੇ ਅੰਤਲੇ ਸੱਚ ਨੂੰ ਸਤਿਗੁਰੂ ਜੀ ਪ੍ਰਗਟ ਕਰਦੇ ਨੇ, ਸਮਝਾਉਂਦੇ ਨੇ। ਤੇ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਸਮਝ ਲਿਆ, ਜਾਣ ਲਿਆ, ਉਹਨਾਂ ਦੇ ਅੰਦਰ ਇਹ ਬਹਾਦਰੀ ਆਈ। ਐਸੀ ਬਹਾਦਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਚੌਂਕੜਾ ਲਾ ਕੇ ਬੈਠੇ ਚਾਂਦਨੀ ਚੌਂਕ ਦੇ ਅੰਦਰ, ਤੇ ਜਲਾਦ ਦੇ ਹੱਥ ਵਿੱਚ ਤੇਗ ਹੈ।
ਤੇ ਤੇਗ ਵਿਖਾ ਵਿਖਾ ਕੇ ਨਾ ਅੱਖਾਂ ਲਾਲ ਕਰ ਕਰਕੇ ਡਰਾਉਣ ਦਾ ਯਤਨ ਕਰਦਾ ਪਿਆ, ਡਰਾਉਣ ਦਾ ਵੀ ਤੇਗ ਦੇਖ ਕੇ ਇਹ ਡਰ ਜਾਣ, ਮੇਰੀਆਂ ਅੱਖਾਂ ਲਾਲ ਦੇਖ ਕੇ ਡਰ ਜਾਣ, ਮੇਰਾ ਜਲਾਦ ਹੋਣਾ, ਕਿਉਂਕਿ ਉਹਨਾਂ ਦਾ ਕਾਇਆ ਸਰੀਰ ਦੇਖਣਾ ਚਾਲ ਵੱਖਰੀ ਹੁੰਦੀ ਹੈ, ਸਰੀਰ ਸਡੌਲ ਹੁੰਦਾ ਹੈ, ਅੱਖਾਂ ਭਾਰੀਆਂ ਹੁੰਦੀਆਂ ਨੇ, ਲਾਲੀ ਹੁੰਦੀ ਹੈ, ਹੱਥ ਵਿੱਚ ਤੇਗ ਫੜਦੇ ਨੇ ਤੇ ਬੜੀ ਡਰਾਵਣੇ ਤਰੀਕੇ ਨਾਲ ਅੱਗੇ ਨੂੰ ਅਗਲੇ ਨੂੰ ਡਰਾਉਣ ਦਾ ਯਤਨ ਕਰਦੇ ਨੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਕਿਉਂ ਤੇਗ ਨੂੰ ਤੇਗ ਵਿਖਾਵਦਾ ਏ? ਇਹ ਤੇਗ ਨਹੀਂ ਤੇਗ ਤੋਂ ਡਰਨ ਵਾਲਾ। ਉਹ ਭਲਿਆ, ਕਿਹਨੂੰ ਤੇਗ ਵਿਖਾਉਂਦਾ ਪਿਆ ਏ? ਤੂੰ ਤੇਗ ਨੂੰ ਤੇਗ ਵਿਖਾ ਰਿਹਾ ਏ। ਧਿਆਨ ਰੱਖੀ, ਇਹ ਤੇਗ ਨਹੀਂ ਤੇਗ ਤੋਂ ਡਰਨ ਵਾਲਾ, ਤੇਗ ਤੇਗ ਦੇ ਧਣੀ ਦਾ ਪੁੱਤਰ, ਮੀਰੀ ਪੀਰੀ ਦੀ ਤੇਗ ਜੋ ਫੜਨ ਵਾਲਾ। ਇਹ ਤੇਗ ਦੇ ਧਣੀ ਦਾ ਪੁੱਤਰ ਹੈ, ਧਣੀ ਦਾ, ਜਿਹੜਾ ਤੇਗ ਦਾ ਧਣੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਇੱਕ ਨਹੀਂ ਦੋ ਤੇਗਾਂ ਪਹਿਨੀਆਂ, ਦੋ ਤੇਗਾਂ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਮੇਰੇ ਸਤਿਗੁਰ ਕਹਿਣ ਲੱਗੇ, ਕਹਿਣ ਲੱਗੇ ਤੇਗ ਤੇਗ ਦੇ ਧਣੀ ਦਾ ਪੁੱਤਰ, ਮੀਰੀ ਪੀਰੀ ਦੀ ਤੇਗ ਜੋ ਫੜਨ ਵਾਲਾ, ਪੰਜਵੇਂ ਪਾਤਸ਼ਾਹ ਖੂਨ ਦੇ ਸਿੰਜਿਆ ਜੋ, ਸਿੱਖੀ ਬੂਟਾ ਨਹੀਂ ਤੇਗ ਨਾਲ ਝੜਨ ਵਾਲਾ। ਇਹ ਪੰਜਵੇਂ ਪਾਤਸ਼ਾਹ ਦਾ ਸਿੰਜਿਆ ਹੋਇਆ ਬੂਟਾ ਏ। ਲੋਕ ਪਾਣੀ ਨਾਲ ਸਿੰਜਦੇ ਨੇ, ਪਾਣੀ ਦੇ ਨਾਲ ਬੂਟੇ ਸਿੰਜੇ ਜਾਂਦੇ ਨੇ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਾਧ ਸੰਗਤ ਜੀ ਖੂਨ ਦੇ ਨਾਲ ਸਿੰਜਿਆ ਏ। ਇਹ ਸਿੱਖੀ ਦੇ ਬੂਟੇ ਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ, ਤੇਰੀ ਤੇਗ ਝਾੜ ਨਹੀਂ ਸਕਦੀ। ਘਰ ਤੇਗ ਦੇ ਜੋ ਗੋਬਿੰਦ ਆਇਆ, ਉਹਦੀ ਤੇਗ ਨਾ ਅੱਗੇ ਕੋਈ ਅੜਨ ਵਾਲਾ, ਵਿੱਚੋਂ ਤੇਗ ਦੇ ਖਾਲਸਾ ਹੋਊ ਪੈਦਾ, ਨਿਸ਼ਾਨ ਜ਼ੁਲਮ ਦਾ ਖਤਮ ਜੋ ਕਰਨ ਵਾਲਾ। ਜੋ ਤੇਗ ਦੇ ਘਰ ਗੋਬਿੰਦ ਆਇਆ ਨਾ, ਜੋ ਤੇਗ ਦੇ ਘਰ, ਉਹਦੀ ਤੇਗ ਅੱਗੇ ਕਿਸੇ ਨੇ ਨਹੀਂ ਅੜਨਾ, ਤੇ ਉਹਦੀ ਤੇਗ ਵਿੱਚੋਂ ਫਿਰ ਇੱਕ ਤੇਗ ਨਿਕਲੂਗੀ, ਉਹ ਖਾਲਸਾ। ਖਾਲਸਾ ਹੋਊ ਪੈਦਾ, ਨਿਸ਼ਾਨ ਜ਼ੁਲਮ ਦਾ ਖਤਮ ਜੋ ਕਰਨ ਵਾਲਾ। ਐ ਭਈ ਜਲਾਦਾ, ਇਹ ਤੇਗ ਨਾ ਵਿਖਾ, ਇਹ ਤੇਗ ਤੋਂ ਇਹ ਤੇਗ ਬਹਾਦਰ ਡਰਨ ਵਾਲਾ ਨਹੀਂ। ਸਤਿਗੁਰ ਕਿਰਪਾ ਕਰਨ। ਮੇਰੇ ਸਾਹਿਬ ਦਾ ਨਾਮ ਤੇਗ ਬਹਾਦਰ ਹੈ ਤੇ ਸਾਹਿਬ ਕਿਰਪਾ ਕਰਦੇ ਨੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਏ, ਸਭ ਥਾਈਂ ਹੋਏ ਸਹਾਏ।